ਇੱਕ ਬਾਹਲੀ ਵਧੀਆ ਚੀਜ਼ ਲੱਗੀ ਹੋਈ ਹੈ।
ਠੀਕ ਹੈ ਜੀ।
ਪੰਤਾਲੀ ਹਜ਼ਾਰ ਰੁਪਏ ਉੱਤੇ ਖਰਚਾ ਆਇਆ ਹੋਇਆ, ਉਹ ਵੀਹ ਪੱਚੀ ਹਜ਼ਾਰ ਖਰਚਾ ਕਰਕੇ ਨਹੀਂ ਲਵਾਈ ਹੋਈ, ਕੰਪਨੀ ਚੋਂ ਲੱਗੀ ਹੋਈ ਹੈ।
ਓਕੇ ਬਾਈ।
ਮੈਂ ਦਿਖਾਉਣਾ ਤੁਹਾਨੂੰ। ਤਿੰਨ ਵੀਰੇ, ਇਹ ਸਾਰਾ ਟਰੈਕਟਰ ਓਰੀਜਨਲ ਹੈ।
ਆ ਚੀਜ਼ ਤੇ ਨੇ। ਓਕੇ ਬਾਈ।
ਛੇ ਕਿੱਲੇ ਜ਼ਮੀਨ ਸੀ ਬੰਦੇ ਕੋਲੇ, ਫਸਟ ਪਾਰਟੀ ਤੋਂ ਆਪਾਂ ਟਰੈਕਟਰ ਲਿਆ ਹੋਇਆ। ਵੀਰੇ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫੁੱਲ ਟੌਪ ਵਾਲਾ ਮਾਡਲ ਹੈ ਟਰੈਕਟਰ।
ਓਕੇ ਬਾਈ। ਠੀਕ ਹੈ ਬਾਈ।
ਠੀਕ ਹੈ, ਜਮਾ ਬ੍ਰਾਂਡ ਨਿਊ ਕੰਡੀਸ਼ਨ ਹੈ।
ਠੀਕ ਆ ਬਾਈ।
ਜਿੱਥੇ ਆਪਾਂ ਖੜੇ ਆ ਇੱਥੋਂ ਤਿੰਨ ਕਿਲੋਮੀਟਰ ਤੇ ਪਿੰਡ ਆ ਜਿੱਥੇ ਇਹ ਨਾਂ ਹੈ ਬੰਦੇ ਦੇ।
ਠੀਕ ਆ ਬਾਈ।
ਚਾਰੇ ਟਾਇਰ ਪੂਰੀ ਵਧੀਆ ਕੰਪਨੀ ਦੇ ਅਪੋਲੋ।
ਲੈ ਬਈ ਆ ਜੱਸ ਨੂੰ ਕਹਿਦਾ ਕਹਿਦਾ ਲੈ ਮਿੱਤਰੋ, ਜਿੰਨੇ ਟਰੈਕਟਰ ਲੈ ਜਾਓ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੇ।
ਕਹਿ ਦੇ, ਕੋਈ ਗੱਲ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ। ਨਹੀਂ, ਬਾਹਲਾ ਧੱਕਾ ਹੋ ਗਿਆ।
ਜੈਸ ਨੋ। ਲੈ ਮਿੱਤਰੋ, ਅੱਜ ਫਿਰ ਬਈ ਉਸ ਬਾਈ ਕੋਲੇ ਲੈ ਕੇ ਆਇਆਂਗੇ ਜਿਹੜਾ ਨਾ ਬਾਈ ਫਾਰਮ ਟਰੈਕਾਂ ਦਾ ਕਿੰਗ ਮੰਨਿਆ ਜਾਂਦਾਗਾ। ਬਾਈ ਨਾ ਕਹਿੰਦਾ ਜਦੀ ਫਾਰਮ ਟਰੈਕ ਜਿਹੋ ਜਿਹਾ ਮਰਜ਼ੀ ਖੜਾ ਹੋਵੇ ਧੱਕ ਪਾਉਂਦਾ ਹੁੰਦਾਗਾ। ਕਿਵੇਂ ਧੱਕ ਪਾਉਂਦਾਗਾ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਡੇ ਕੋਲੇ ਆਉਣ ਤੇ।
ਧੰਨਵਾਦ ਬਾਈ ਜੀ ਤੁਹਾਡਾ ਵੀ। ਠੀਕ ਆ ਬਾਈ ਜੀ।
ਹਾਂਜੀ,
ਤੇ ਲੋਕੇਸ਼ਨ ਦੱਸ ਦਈਏ ਬਈ ਆਪਾਂ ਸਭ ਤੋਂ ਪਹਿਲਾਂ।
ਲੋਕੇਸ਼ਨ ਵੀਪੀਓ ਦਿਉਣਾ ਜੀ, ਪਿੰਡ ਆਪਣਾ ਦਿਉਣਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਬਾਹਲੇ ਭਰਾ ਨਾ ਬਾਹਰੋਂ ਫੋਨ ਕਰਦੇ ਰਹਿੰਦੇ ਆ। ਸਟੇਟ ਆ ਜਿਹੜੀ ਉਹ ਪੰਜਾਬ ਹੈ, ਪੰਜਾਬ, ਜ਼ਿਲ੍ਹਾ ਬਠਿੰਡਾ, ਪਿੰਡ ਦਿਉਣ, ਬਠਿੰਡਾ ਮੁਕਤਸਰ ਰੋਡ ਤੇ, ਬਠਿੰਡੇ ਤੋਂ ਦਸ ਤੋਂ ਗਿਆਰਾਂ ਕਿਲੋਮੀਟਰ, ਮੁਕਤਸਰ ਤੋਂ ਪੈਂਤੀ ਤੋਂ ਛੱਤੀ ਕਿਲੋਮੀਟਰ ਪੈਂਦਾ ਜੀ।
ਪੰਜਾਬ ਆ। ਠੀਕ ਹੈ ਜੀ। ਠੀਕ ਆ ਬਾਈ। ਠੀਕ ਆ, ਮਸ਼ਹੂਰ ਪਿੰਡ ਕਹਿ ਸਕਦੇ ਹਾਂਗੇ ਬਾਬਾ ਫਰੀਦ ਕਾਲਜ ਨਾ ਬਾਈ ਜੀ।
ਹਾਂਜੀ, ਹਾਂ, ਬਾਬਾ ਫਰੀਦ ਯੂਨੀਵਰਸਿਟੀ ਆਪਣੇ ਪਿੰਡ ਹੈ, ਬਸ ਉਥੋਂ ਕਿਲੋਮੀਟਰ ਅੱਗੇ ਆਪਣੀ ਰੋਡ ਦੇ ਉੱਪਰ ਹੀ ਦੁਕਾਨ ਹੈ ਜੀ, ਬਰਾੜ ਟਰੈਕਟਰ ਦੇ ਨਾਂ ਤੇ ਜੀ।
ਠੀਕ ਹੈ। ਠੀਕ ਆ। ਓਕੇ।
ਬਾਕੀ ਤੁਹਾਨੂੰ ਦਿਖਾਉਣੇ ਆ ਟਰੈਕਟਰ, ਦੇਖੋ।
ਠੀਕ ਆ ਬਈ, ਕੋਕਾ ਪੀਸ ਟਰੈਕਟਰ ਦਿਖਾਵਾਂਗੇ ਐਂਡ ਤੇ ਨਾ ਬਈ, ਤੁਹਾਨੂੰ ਆਫਰ ਦੇ ਕੇ ਜਾਵਾਂਗੇ ਧਮਾਕੇਦਾਰ, ਮੌਕਾ ਸਾਂਭ ਲਿਓ। ਸਹੀ ਗੱਲ ਹੈ ਨਾ ਬਈ? ਸਭ ਤੋਂ ਪਹਿਲਾਂ ਇਹ ਫਾਰਮ ਟਰੈਕ ਦਿਖਾਉਣੇ ਆ ਬਈ, ਪੈਂਹਠ E P I ਵਾਲਾ ਟਰੈਕਟਰ ਬਈ, ਪੂਰਾ ਫੁੱਲ ਮੜਿਆ ਹੋਇਆ, ਫੁੱਲ ਹੀ ਸੋਹਣਾ ਖੜਾ ਬਈ, ਪੈਸੇ ਵੀ ਥੱਬਾ ਲੱਗੇ ਹੋਏ ਨੇ ਨਾ ਬਈ ਇਹਦੇ ਉੱਤੇ।
ਇਹਦੇ ਗੁਣ ਵੀ ਦੱਸੂ ਮੈਂ ਤੈਨੂੰ, ਬਹੁਤ ਗੁਣ ਹੈ ਇਹਦੇ 'ਚ।
ਗੁਣ। ਠੀਕ ਆ।
ਸਭ ਤੋਂ ਵੱਡਾ ਗੁਣ ਘੋੜਾ ਬੰਪਰ, ਜਿਹੜਾ ਅੱਜ ਕੱਲ੍ਹ ਲੋਕ ਲਵਾਉਣ ਨੂੰ ਕਹਿੰਦੇ ਆ।
ਓਕੇ ਬਾਈ।
ਅਗਲੇ ਟਾਇਰ ਅੱਜ ਕੱਲ੍ਹ ਲੋਕ ਆ ਰੇਡੀਅਲ ਮੰਗਦੇ ਆ, ਜਮਾਂ ਨਵੇਂ ਮਹਿੰਗੇ ਵਾਲੇ ਬ੍ਰਾਂਡ ਨਿਊ।
ਲੈ ਵੀ ਰੇਡੀ ਵਾਲਾ ਮਹਿੰਗੇ ਵਾਲੇ। ਠੀਕ ਆ ਬਾਈ।
ਠੀਕ ਹੈ, ਪਿਛਲੇ ਟਾਇਰ ਇਹਨੂੰ ਸੋਲਾਂ ਨੂੰ ਅਠਾਈ ਦੇ ਟਾਇਰਾਂ 'ਚ,
ਓਕੇ ਬਾਈ, ਜਿਹਦੇ ਨਾਲ ਸੋਹਣਾ ਲੱਗਦਾ ਗਾ ਨਾ ਮਗਰ।
ਜਿਹਦੇ ਨਾਲ ਸੋਹਣਾ ਲੱਗਦਾ। ਐਮ ਆਰ ਐਫ ਕੰਪਨੀ ਦੇ ਟਾਇਰ ਹੈ, ਮਗਰਾੜ ਟਰੈਕਟਰ ਦੇ ਜਮਾਂ ਨਾਲ ਦੇ ਐ, ਬੇਦਾਗ ਚਿੱਟੇ ਪੂਰੇ।
ਠੀਕ ਆ ਬਾਈ। ਠੀਕ ਆ।
ਸਭ ਤੋਂ ਹੁੱਕ ਦੇਖੋ ਟਰੈਕਟਰ ਨੂੰ ਲੱਗੀ,
ਆਹ ਦੇਖ ਵੀ, ਆਹ ਰੰਗ ਰੁੰਗ ਆ ਨਾ ਕਿਵੇਂ ਪਿਆ ਗਾ ਨਾ, ਪੂਰਾ ਫੁੱਲ ਹੀ ਸਾਫ ਹੈ।
ਤੁਸੀਂ ਐਂ ਦੇਖੋ ਵੀ ਐਡੀ ਮੋਟੀ ਐਂਗਲ ਹੁੱਕ ਤੇ ਅਗਲਾ ਲਾਉਂਦਾ ਨਹੀਂ।
ਠੀਕ ਆ।
ਦੇਖੋ ਕਿੱਡੀ ਵਧੀਆ ਚੀਜ਼ ਆ, ਡਬਲ ਡਿਸਟ੍ਰੀਬਿਊਟਰ ਹੈ।
ਓਕੇ ਬਾਈ। ਠੀਕ ਹੈ, ਮੋਟੀਆਂ।
ਪਲੱਸ ਇਹਦੇ 'ਚ ਨਾ ਇੱਕ ਇੱਕ ਬਾਹਲੀ ਵਧੀਆ ਚੀਜ਼ ਲੱਗੀ ਹੋਈ ਹੈ।
ਹਾਂਜੀ। ਠੀਕ ਹੈ ਜੀ।
ਪੰਤਾਲੀ ਹਜ਼ਾਰ ਰੁਪਏ ਉੱਤੇ ਖਰਚਾ ਆਇਆ ਹੋਇਆ, ਉਹ ਵੀਹ ਪੱਚੀ ਹਜ਼ਾਰ ਖਰਚਾ ਕਰਕੇ ਨਹੀਂ ਲਵਾਈ ਹੋਈ, ਕੰਪਨੀ ਚੋਂ ਲੱਗੀ ਹੋਈ ਹੈ।
ਓਕੇ ਬਾਈ।
ਮੈਂ ਦਿਖਾਉਣਾ ਤੁਹਾਨੂੰ। ਤਿੰਨ ਸਪੀਡ T twenty,
ਆ ਚੀਜ਼ ਤੇ ਨੇ ਤਿੰਨ ਸਪੀਡ ਹੈਗਾ। ਤੇ ਇੱਕ ਬਰਾੜ ਪਹਿਲਾਂ ਐਂ ਕਹਿੰਦਾ ਹੁੰਦਾ ਸੀ ਹਨਾ, ਜਿਹੜਾ E P I tractor ਹੈਗਾ ਨਾ, ਪਹਿਲਾਂ ਇਹ ਟੌਪ ਆਇਆ ਸੀ, ਹੁਣ ਟੌਪ ਨਹੀਂ ਮਿੱਤਰੋ, ਤਿੰਨ ਸਪੀਡ ਆਇਆ ਸੀ।
ਹਾਂ ਤਿੰਨ ਸਪੀਡ, ਤਿੰਨ ਸਪੀਡ ਹੈ।
ਓਕੇ।
ਜਿਵੇਂ ਕਿਸੇ ਨੇ ਸੁਪਰ ਸੀਡਰ ਵਗੈਰਾ ਤੇ ਚਲਾਉਣਾ, ਕਿਸੇ ਵੀ ਕੰਮ ਤੇ ਚਲਾਉਣਾ, ਇਹਨੂੰ ਜਿੱਥੇ ਮਰਜ਼ੀ ਵਰਤੋ।
ਓਕੇ। ਠੀਕ ਹੈ।
ਹਾਂ,
ਤਿੰਨ ਸਪੀਡ ਕੀਤਾ ਹੋਇਆ ਮਿੱਤਰੋ, E P I ਹਿੱਸਾ ਆ ਗਿਆ ਵੱਡੀਆਂ ਟੂਪਾਂ ਵਾਲਾ ਨਾ, ਜ਼ੋਰ ਵੀ ਮਿੱਤਰੋ ਝੋਟਾ ਹੀ ਹੈ ਟਰੈਕਟਰ ਹਨਾ।
ਫਿਰ ਵੀਰੇ ਸਾਰੇ ਫੰਕਸ਼ਨ ਹੈ, ਰਿਵਰਸ ਪੀਟੀਓ ਆ ਗਿਆ, ਡਬਲ ਕਲੱਚ ਆ ਗਿਆ, ਪਾਵਰ ਸਟੀਅਰਨ ਆ ਗਿਆ, ਹਾਈ ਲਿਫਟ ਆ ਗਿਆ, ਡਿਸਟ੍ਰੀਬਿਊਟਰ ਆ ਗਿਆ, ਸੋਲਾਂ ਨੂੰ ਅਠਾਈ ਦੇ ਟਾਇਰ ਆ ਗਏ ਤੇ ਸਮਾਨ ਸਾਰਾ ਲੱਗਿਆ ਹੋਇਆ, ਵਧੀਆ ਕੁਆਲਿਟੀ ਦਾ ਮਿਊਜ਼ਿਕ ਸਿਸਟਮ ਲੱਗਿਆ, ਪੂਰੀ ਵਧੀਆ ਕਨੋਪੀ ਲੱਗੀ ਹੋਈ ਆ, ਘੋੜਾ ਬੰਪਰ ਲੱਗਿਆ ਹੋਇਆ, ਟਾਇਰ ਰੇਡੀਅਲ ਪਾਏ ਹੋਏ ਆ।
ਓਕੇ, ਠੀਕ ਹੈ, ਠੀਕ ਹੈ। ਸਾਲ ਕਨੋਪੀ ਛਾਤਰੀ ਲੱਗੀ ਹੈ ਨਾ। ਠੀਕ ਹੈ, ਵਧੀਆ ਨਾ। ਠੀਕ ਹੈ,
ਕੋਈ ਚੀਜ਼ ਜਾ ਕੇ ਕੋਈ ਪੈਸਾ ਲਾਉਣ ਦੀ ਲੋੜ ਨਹੀਂ ਹੈਗਾ। ਓਰੀਜਨਲ ਪੇਂਟ ਦਾ ਸਾਰਾ ਟਰੈਕਟਰ, ਕਿਤੇ ਕਲਮ ਨਿਸ਼ਾਨ ਨਹੀਂ, ਹਲਕੀ ਫੁਲਕੀ ਆ ਦਾਗ ਜ਼ਰੂਰ ਹੈਗੇ ਆ।
ਠੀਕ ਆ ਬਈ, ਜਿੰਨੇ ਠੀਕ ਆ ਬਈ, ਦੇਖ ਸਕਦੇ ਬਈ ਜਿੰਨਾ ਹੈਗਾ ਗਾ ਸਾਰਾ ਟਰੈਕਟਰ ਓਰੀਜਨਲ ਆ ਨਾ ਬਈ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ।
ਬਾਕੀ ਬਈ ਆ ਕੇ ਤੁਸੀਂ ਤਸੱਲੀ ਕਰਕੇ ਫੇਰ ਟਰੈਕਟਰ ਲੈ ਕੇ ਜਾਓ ਨਾ ਬਈ।
ਹਾਂ ਹਾਂਜੀ ਹਾਂਜੀ
ਠੀਕ ਆ ਬਈ, ਕੈਮਰੇ 'ਚ ਤੁਸੀਂ ਕਹੋਗੇ ਬਈ ਹੋਰ ਹੈਗਾ, ਆ ਕੇ ਕੁਝ ਹੋਰ ਹੈਗਾ, ਪਰ ਇੱਕ ਵਾਰੀ ਬਈ ਤੁਸੀਂ ਪੈਸੇ ਲਾਉਣੇ ਤਸੱਲੀ ਕਰੋ ਹਨਾ ਬਈ।
ਹਾਂ ਜ਼ਰੂਰ।
ਠੀਕ ਆ ਬਈ। ਤੇ ਮਾਡਲ ਬਈ ਇਹ?
ਮਾਡਲ ਦੋ ਹਜ਼ਾਰ ਨੌ ਹੈ, ਫਸਟ ਪਾਰਟੀ ਹੈ, ਜੋ ਮਰਜ਼ੀ ਆਈਡੀ ਪ੍ਰੂਫ ਜੋ ਮਰਜ਼ੀ ਲੈ ਲਿਓ, ਮਾਲਕ ਦਾ ਸਭ ਕੁਝ ਮਿਲੂਗਾ।
ਓਕੇ, ਠੀਕ ਹੈ ਜੀ,
ਠੀਕ ਹੈ ਜੀ। ਰੇਟ ਇਹਦਾ ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ। ਬਾਕੀ ਨਾ ਰੇਟ ਦੀ ਵੀਰੇ ਬਾਹਲੇ ਭਰਾ ਫੋਨ ਤੇ ਕਹਿੰਦੇ ਆ ਯਾਰ ਸਹੀ ਦੱਸ ਰੇਟ, ਪਹਿਲਾਂ ਆ ਕੇ ਚੀਜ਼ ਦੇਖੋ, ਫਿਰ ਬਹਿ ਕੇ ਆਪਾਂ ਰੇਟ ਕਰਾਂਗੇ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਆ ਬਾਈ।
ਰੇਟ ਇਹ ਤਾਂ ਹੈ ਨਹੀਂ ਵੀਰੇ ਵੀ ਆਪਾਂ ਕੋਈ
ਨਹੀਂ ਆਪਾਂ ਜ਼ੋਰ ਮਰਵਾ ਕੇ ਦਿਖਾਇਆ ਨਾ ਵੀ ਟਰੈਕਟਰ ਦਾ ਕਹਿ ਲਈਏ ਨਾ।
ਨਾ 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 ਆਪਾਂ ਇਹੋ ਜਿਹਾ ਕੁਝ ਨਹੀਂ ਕਰਦੇ, ਆਪਣਾ ਤਾਂ ਆਹੀ ਸਾਫ ਸੁਥਰਾ ਜਿਹਾ ਕੰਮ ਹੈ। ਨਾ ਹੀ ਆਪਾਂ ਇਹ ਆ ਵੀ ਇਹਦਾ ਰੇਟ ਕੋਈ ਆਪਾਂ ਪੰਜਾਹ ਹਜ਼ਾਰ ਵੱਧ ਮੰਗਿਆ, ਆਪਾਂ ਐਵੇਂ ਕਹੀ ਚੱਲ ਗਏ ਵੀ ਯਾਰ ਦਸ ਘੱਟ ਕਰ ਲਾ, ਵੀਹ ਕਰ ਲਾ, ਜੋ ਜਾਇਜ਼ ਰੇਟ ਹੈ ਹਰੇਕ ਭਰਾ ਨੂੰ ਵੀ ਪਤਾ, ਲੈਣ ਵਾਲੇ ਨੂੰ ਵੀ, ਉਹਨੇ ਵੀ ਦਸ ਥਾਂ ਦੇਖਿਆ ਹੁੰਦਾ।
ਓਕੇ ਬਾਈ, ਠੀਕ ਹੈ, ਠੀਕ ਹੈ, ਤੇ ਵੇਚਣ ਵਾਲੇ ਪਤਾ। ਠੀਕ ਆ ਬਾਈ,
ਠੀਕ ਹੈ ਨਾ। ਉਦੋਂ ਬਾਅਦ ਪਹਿਲਾਂ ਚੀਜ਼ ਦੇਖਿਆ ਕਿ ਜੇ ਲੋਕਾਂ ਨਾਲੋਂ ਇਹ ਚੀਜ਼ ਦਾ ਫਰਕ ਹੋਵੇ ਤਾਂ ਹਾਂ ਆਪਾਂ ਰੇਟ ਲਾਵੇ, ਨਹੀਂ ਕੋਈ ਗੱਲ।
ਠੀਕ ਆ, ਤਾਂ ਪਰ ਠੀਕ ਆ ਬਾਈ। ਮਤਲਬ ਕਹਿ ਸਕਦਾ ਬਾਈ ਰੇਟ ਰੇਟ ਦਾ ਪੱਟਾ ਹੁੰਦਾਗਾ। ਜੇ ਆਹੀ ਟਾਇਰ ਸਿੰਪਲ ਪਾ ਕੇ ਪੰਜਾਹ ਪੈਸੇ ਕਰਤੇ ਆ ਨਾ ਬਾਈ, ਫਿਰ ਉਹ ਜਿਹਾ ਰੇਟ ਹੋ ਜੂ।
ਵੀਰੇ ਹਰ ਇੱਕ ਚੀਜ਼ ਦਾ ਫਰਕ ਹੈ, ਬੰਪਰ ਹੋ ਗਿਆ, ਟਾਇਰ ਹੋ ਗਏ, ਮਿਊਜ਼ਿਕ ਸਿਸਟਮ ਹੋ ਗਿਆ, ਕਨੋਪੀ ਛਤਰੀ ਹੋ ਗਈ, ਸੀਟ ਵਗੈਰਾ ਦੇਖੋ ਟਰੈਕਟਰ ਦੀ, ਇਹ ਨਹੀਂ ਵੀ ਟੁੱਟੀ ਭੱਜੀ ਹੈ।
ਠੀਕ ਆ ਬਾਈ, ਓਕੇ ਬਾਈ। ਕਨੋਪੀ ਛਾਤਰੀ ਹੋ ਗਈ ਹੈ ਨਾ। ਠੀਕ ਹੈ, ਥ੍ਰੀ ਸਪੀਡ ਹੋ ਗਿਆ।
ਫਿਰ ਥ੍ਰੀ ਸਪੀਡ ਹੋ ਗਿਆ।
ਠੀਕ ਆ ਬਾਈ, ਕੋਕਾ ਪੀਸ ਹੋ ਗਿਆ ਸਾਰਾ ਕੁੱਲ ਮਿਲਾ ਕੇ ਨਾ ਬਾਈ।
ਹਾਂਜੀ, ਸਾਰੇ ਫੰਕਸ਼ਨ ਸਾਰੇ ਆ ਜਿਹੜੇ ਅੱਜ ਦੇ ਟਾਈਮ ਚਾਹੀਦੇ ਆ।
ਠੀਕ ਆ ਬਾਈ,
ਟੀ ਟਵੰਟੀ ਟਰੈਕਟਰ ਹੈ,
ਠੀਕ ਹੈ। ਟੀ ਟਵੰਟੀ ਟਰੈਕਟਰ ਹੈਗਾ ਮਿੱਤਰੋ, ਇਹ ਟਰੈਕਟਰ ਵੀ ਪਚਵੰਜਾ ਐਚ ਪੀ ਦੇ ਵਿੱਚ ਹੈਗਾ।
ਹਾਂ ਪਚਵੰਜਾ ਐਚ ਪੀ ਚ ਹੈ। ਹਾਂਜੀ,
ਠੀਕ ਆ ਬਾਈ। ਤੇ ਅਗਲਾ ਫਾਰਮ ਟਰੈਕ ਇਹ ਆ ਗਿਆ ਮਿੱਤਰੋ। ਬਰਾੜ ਬਾਈ ਕਹਿੰਦਾ ਹੁੰਦਾ ਨਾ ਆਹ ਚੀਜ਼ ਦੀ ਨਾ ਖਾਸੀਅਤ ਹੈਗੀ। ਕੀ ਖਾਸੀਅਤ ਹੈ ਬਰਾੜ ਬਾਈ ਦੀ?
ਖਾਸੀਅਤ ਇਹ ਹੈ ਵੀਰੇ, ਨੜਿਨਵੇਂ ਦੋ ਹਜ਼ਾਰ ਚ ਇਹ ਕੰਪਨੀ ਨੇ ਨਾ ਮੋਹਰ ਲਾ ਕੇ ਦਿੱਤੀ ਸੀ।
ਠੀਕ ਹੈ ਜੀ, ਓਕੇ ਬਾਈ,
ਇਹ ਨਾ ਤਾਂ ਦੁਬਾਰੇ ਕਿਤੋਂ ਮਿਲੇ ਤੇ ਜੇ ਇੱਕ ਵਾਰੀ ਪੱਟੀ ਗਈ ਤੇ ਨਾ ਇਹ ਲੱਗੇ।
ਠੀਕ ਹੈ ਜੀ। ਇਹ ਲੱਗੇ ਮਤਲਬ ਇਹ ਤੋਂ ਜੱਜ ਹੋ ਸਕਦਾ ਨਾ ਬਈ, ਫੇਰ ਲੱਗੇ ਹੋਈ ਆ।
ਬਸ ਇਹ ਸਟicker ਦੇ ਸਟicker ਦੇ ਵਿੱਚ ਹੀ ਹੈਗਾ। ਹਾਂ
ਇਹ ਤੋਂ ਜੱਜ ਹੋ ਸਕਦਾ ਵੀ ਟਰੈਕਟਰ ਕਿੰਨਾ ਕੁ ਰੀਜਨਲ ਆ ਨਾ ਬਈ।
ਵੀਰੇ, ਇਹ ਸਾਰਾ ਟਰੈਕਟਰ ਓਰੀਜਨਲ ਹੈ।
ਓਕੇ ਬਾਈ,
ਛੇ ਕਿੱਲੇ ਜ਼ਮੀਨ ਸੀ ਬੰਦੇ ਕੋਲੇ, ਫਸਟ ਪਾਰਟੀ ਤੋਂ ਆਪਾਂ ਟਰੈਕਟਰ ਲਿਆ ਹੋਇਆ।
ਓਕੇ ਬਾਈ,
ਕਿਤੇ ਵੀ ਟਰੈਕਟਰ ਦੇ ਕਲਮ ਦਾ ਨਿਸ਼ਾਨ ਹੋਵੇ ਆਪਾਂ ਦੇਣਦਾਰ ਹੋਵਾਂਗੇ। ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਅੱਧੇ ਹੋਣਗੇ।
ਓਕੇ ਬਾਈ,
ਹਲਕੀ ਜੀ ਆਹ ਪੀਲਕ ਜ਼ਰੂਰ ਹੈਗੀ ਆ, ਦਿਖਾ ਦਿਓ।
ਠੀਕ ਹੈ ਬਾਈ। ਲੈ ਬਾਈ, ਮਤਲਬ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਗਾ ਉਮਰ ਦੇ ਹਿਸਾਬ ਨਾਲ ਦਾੜੀ ਚਿੱਟੀ ਹੋਈ ਹੈ ਹਨਾ, ਉਹ ਸਾ ਕੰਮ ਆ ਬਈ ਇਹਦਾ।
ਬਾਕੀ ਬਾਕੀ ਸਭ ਤੋਂ ਇੱਧਰ ਲਿਆਏ ਕੈਮਰਾ, ਮੈਂ ਦਿਖਾਉਣਾ ਤੁਹਾਨੂੰ ਵੀ ਕੀ ਕੀ ਚੀਜ਼ ਦਾ ਫਰਕ ਹੈ। ਚੱਕੋ, ਹੈ ਨਾ ਸ਼ੀਸ਼ੇ ਵਰਗਾ ਨਵਾਂ।
ਆਹ ਪਲੇਟ ਹੀ ਦੇਖ ਲਓ ਬਾਈ, ਸਭ ਤੋਂ ਪਹਿਲਾਂ ਉਰੋਂ ਆਹ ਪਲੇਟ ਹੀ ਦੇਖ ਲਓ ਬਾਈ, ਮਾਰ ਪਾਉਂਦੀ ਹੈ ਨਾ ਬਾਈ, ਕਹਿ ਲਈਏ ਇੱਕੀ ਬਾਈ ਮਾਡਲ ਨੂੰ ਨਾ।
ਆਹ ਚੀਜ਼ਾਂ ਤੇ ਨਿਕਲ ਵੀਰੇ, ਆਹ ਚੀਜ਼ਾਂ ਤੇ ਨਿਕਲ, ਆਹ ਚੀਜ਼ਾਂ ਤੇ ਨਿਕਲ, ਆਹ ਚੀਜ਼ਾਂ ਤੇ ਨਿਕਲ, ਆਹ ਚੀਜ਼ਾਂ ਤੇ ਨਿਕਲ, ਆਹ ਨਿਕਲ, ਆਹ ਨਿਕਲ, ਆਹ ਨਟਾਂ ਤੇ ਨਿਕਲ,
ਠੀਕ ਹੈ, ਜਿਵੇਂ ਆਪਾਂ ਕਹਿੰਦੇ ਆ ਨਾ ਬਈ ਕੋਈ ਚਾਬੀ ਪਾਨਾ ਵੀ ਨਹੀਂ ਲੱਗਾ ਹੋਇਆ ਨਾ ਬਈ।
ਵਿੱਚ ਲੋਕਾਂ ਦੇ ਬਾਈ ਤੇਈ ਮਾਡਲਾਂ ਦੇ ਵੀ ਜੰਗਾਲ ਹੋਊਗੀ ਇਹ ਨਟਾਂ ਨੂੰ।
ਠੀਕ ਆ ਬਾਈ।
ਸਾਰੇ ਐਂਡ ਗੋਲੀਆਂ, ਸਾਰਾ ਕੁਝ ਨਾਲ ਦਾ, ਸਾਰੇ ਮੀਟਰ, ਸਾਰਾ ਕੁਝ ਰੀਡਿੰਗ ਚਾਲੂ ਆ।
ਓਕੇ ਬਾਈ। ਠੀਕ ਆ ਬਾਈ।
ਪਚਵੰਜਾ ਸੌ ਤੇ ਪੰਜ ਘੰਟੇ ਟਰੈਕਟਰ ਚੱਲਿਆ ਵਾ।
ਠੀਕ ਆ।
ਕਿਤੇ ਵੀ ਕਲਮ ਦਾ ਨਿਸ਼ਾਨ ਅੱਗੇ ਪਿੱਛੇ ਕਿਤੇ ਵੀ ਹੋਵੇ ਆਪਾਂ ਦੇਣਦਾਰ ਹੋਵਾਂਗੇ।
ਓਕੇ। ਲੈ ਬਈ,
ਜਾਂ ਕੋਈ ਚੀਜ਼ ਟਰੈਕਟਰ ਦੀ ਬਦਲੀ ਹੋਵੇ, ਕੋਈ ਐਂਡ, ਕੋਈ ਸਟਿੱਕਰ, ਕੋਈ ਹਿੱਸਾ ਖੁੱਲਿਆ ਹੋਵੇ, ਸਾਰੀ ਚੀਜ਼ ਨਾਲ ਦੀ ਹੈ ਵੀਰੇ ਟਰੈਕਟਰ।
ਠੀਕ ਆ, ਓਕੇ ਬਾਈ, ਕੋਕਾ ਪੀਸ ਕਹਿ ਸਕਦੇ ਆਂਗੇ।
ਹਾਂਜੀ, ਇਸ ਮਾਡਲ 'ਚ ਨਾ ਦੋ ਤਿੰਨ ਚੀਜ਼ਾਂ ਸੀਗੀਆਂ, ਜਿਵੇਂ ਆਹ ਹੋ ਗਿਆ ਇੱਕ ਸਟਿੱਕਰ, ਇਹ ਨਹੀਂ ਦੁਬਾਰੇ ਜੇ ਪੱਟਿਆ ਗਿਆ ਲੱਗਦਾ।
ਲੈ ਮਿੱਤਰੋ, ਕੋਕਾ ਪੀਸ ਆ। ਹਾਂ, ਓਕੇ,
ਇੱਕ ਆਹ ਜਾਲੀ ਆ,
ਠੀਕ ਆ। ਆ ਜਾਲੀ ਠੀਕ ਆ, ਮਿਲਦੀ ਹੋਈ ਨਹੀਂ ਕੰਪਨੀ ਜਾ ਕੇ ਜਦ ਲੈ ਆਏ।
ਇਹ ਕਿਤੋਂ ਨਹੀਂ ਮਿਲਦੀ ਜਦੋਂ ਇੱਕ ਵਾਰੀ ਨਾ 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 ਕੰਪਨੀ ਚੋਂ ਵੀ ਨਹੀਂ ਮਿਲਦੀ।
ਠੀਕ ਆ,
ਅੱਜ ਅੱਜ ਦੇ ਟਾਈਮ ਇਹ ਕਿਤੋਂ ਨਹੀਂ ਮਿਲਦੀ,
ਠੀਕ ਆ ਬਈ। ਲੈ ਮਿੱਤਰੋ, ਆ ਚੀਜ਼ ਤੇ ਇਹ ਚੀਜ਼ ਤੇ।
ਉਵੇਂ ਲੱਗੀ ਹੋਈ ਹੈ।
ਓਕੇ ਬਈ, ਮਾਡਲ ਹੈ ਇਹ ਬਈ।
ਪੂਰਾ ਦੋ ਹਜ਼ਾਰ ਮਾਡਲ ਹੈ, ਫਸਟ ਪਾਰਟੀ ਹੈ, ਕੈਸ਼ ਦਾ ਟਰੈਕਟਰ ਹੈ, ਜੋ ਮਰਜ਼ੀ ਆਈਡੀ ਪ੍ਰੂਫ ਜੋ ਮਰਜ਼ੀ ਲੈ ਲਿਓ, ਸਾਰਾ ਕੁਝ ਮਿਲੂਗਾ।
ਰੇਟ
ਰੇਟ ਇਹਦਾ ਡਿਮਾਂਡ ਆਪਾਂ ਦੋ ਲੱਖ ਦਸ ਹਜ਼ਾਰ ਕਰਦੇ ਆ, ਜਿਹੜਾ ਇਹਦਾ ਆਪਾਂ ਦੇਣ ਵਾਲਾ ਰੇਟ ਆ ਉਹ ਹੈਗਾ ਇੱਕ ਲੱਖ ਤੇ ਨੱਬੇ ਹਜ਼ਾਰ।
ਠੀਕ ਹੈ ਜੀ। ਲੈ ਮਿੱਤਰੋ, ਇੱਕ ਲੱਖ ਤੇ ਨੱਬੇ ਹਜ਼ਾਰ।
ਬਾਕੀ ਰੇਟ ਮੈਂ ਪਹਿਲਾਂ ਵੀ ਕਿਹਾ, ਹੁਣ ਫੇਰ ਵੀਰੇ ਕਹਿਣਾ ਵੀ ਆਉਂਗੇ ਉਦੋਂ ਹੀ ਰੇਟ।
ਜਦੋਂ ਆਉਂਗੇ ਬਈ ਰੇਟ ਉਦੋਂ ਹੀ ਆਉਣਾਗਾ। ਠੀਕ ਆ ਬਈ।
ਇਹ ਤਾਂ ਇੱਕ ਆਏ ਆ ਵੀ ਅਗਲੇ ਨੂੰ ਹਿੰਟ ਦੇਤਾ ਵੀ ਆ ਆਹ ਰੇਟ ਆ, ਆਹ ਮਾਡਲ ਹੈ।
ਠੀਕ ਆ ਜੀ। ਇਹ ਬਈ?
ਇਹ ਵੀਰੇ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ, ਸੈਕੰਡ ਪਾਰਟੀ ਦੇ ਨੌ ਆ, ਪਟਿਆਲਾ ਨੰਬਰ ਆ, ਸਾਡੇ ਬਠਿੰਡੇ 'ਚ ਨੌ ਆ।
ਠੀਕ ਆ ਬਈ। ਠੀਕ ਆ ਬਈ।
ਜਿੱਥੇ ਆਪਾਂ ਖੜੇ ਆ ਇੱਥੋਂ ਤਿੰਨ ਕਿਲੋਮੀਟਰ ਤੇ ਪਿੰਡ ਆ ਜਿੱਥੇ ਇਹ ਨਾਂ ਹੈ ਬੰਦੇ ਦੇ।
ਠੀਕ ਆ ਬਈ।
ਚਾਰੇ ਟਾਇਰ ਪੂਰੀ ਵਧੀਆ ਕੰਪਨੀ ਦੇ, ਅਪੋਲੋ ਬਰਾਟ ਦੇ ਨਵੇਂ ਆ, ਜਮਾਂ ਨਵੇਂ ਵੀਰੇ, ਜਮਾਂ ਨਵੇਂ, ਡਬਲ ਕਲੱਚ ਹੈ, ਸੈਕੰਡ ਪਾਰਟੀ ਦੇ ਨੌ ਆ, ਚਿੱਪ ਵਾਲੀ ਆਰਸੀ ਆ ਟਰੈਕਟਰ ਦੀ, ਇੰਜਨ ਗੇਅਰ ਕਿਤੇ ਵੀ ਰੰਗ ਦੀ ਟਰੈਕਟਰ ਨੂੰ ਕਲਮ ਨਹੀਂ ਹੈਗੀ, ਸਾਰਾ ਕੁਝ ਨਾਲ ਦਾ ਵੀਰੇ, A to Z ਸਾਰਾ ਸਮਾਨ ਆ ਟਰੈਕਟਰ ਨੂੰ ਲੱਗਿਆ, ਐਡਜਸਟੇਬਲ ਹੁੱਕ ਲੱਗੀ ਆ ਪੂਰੀ ਵਧੀਆ।
ਲੈ ਬਈ, ਆਹ ਦੇਖ, ਨਵੇਂ ਕਹਿੰਦੇ ਬਈ, ਉੱਚੀ ਗੁੱਡੀ ਵਾਲਾ ਨਾ ਬਈ। ਠੀਕ ਆ ਬਈ। ਓਕੇ ਬਈ। ਓਕੇ ਬਈ। ਠੀਕ ਹੈ, ਮਗਰਾਟ ਮਗਰੂਟ ਸਾਰੇ ਨਾਲ ਦੇ ਬਈ। ਠੀਕ ਆ ਬਾਈ। ਓਕੇ ਬਾਈ। ਠੀਕ ਆ ਬਾਈ।
ਠੀਕ ਹੈ। ਆ ਰੇਟ ਵੀਰੇ ਇਹਦਾ ਆਪਾਂ ਦੋ ਲੱਖ ਪਝੱਤਰ ਹਜ਼ਾਰ ਕਰਦੇ ਆ, ਟਰੈਕਟਰ ਦੋ ਲੱਖ ਤੇ ਸੱਠ ਹਜ਼ਾਰ ਰੁਪਏ ਦਾ ਦੇ ਦਾਂਗੇ।
ਠੀਕ ਆ ਬਾਈ।
ਬਾਕੀ ਮੌਕੇ ਤੇ ਜਦੋਂ ਬੰਦਾ ਆਇਆ ਉਹਦਾ ਮਾਣ ਤਾਣ ਕਰ।
ਠੀਕ ਹੈ। ਲੈ ਮਿੱਤਰੋ, ਇੱਕ
ਸਾਰਾ ਸਾਰਾ ਟਰੈਕਟਰ ਜੈਨੀਆਂ ਨਾਲ ਸਟਿੱਕਰ ਸਟੁੱਕਰ ਸਾਰੇ ਨਾਲ ਦੇ।
ਸਾਰੇ ਨਾਲ ਦੇ ਨੇਗੇ ਬਾਈ, ਸਾਰੇ ਟਰੈਕਟਰ ਕੁੱਲ ਮਿਲਾ ਕੇ ਖੜੀ ਬਾਈ, ਕੋਕਾ ਪੀਸ ਇਹ ਹੈਗਾ।
ਬਾਕੀ ਵੀਰੇ ਯਾਰ ਜਦੋਂ ਆਪਾਂ ਫਾਰਮ ਟਰੈਕ ਖਾਸ ਤੌਰ ਲੈਨੇ ਆ ਨਾ, ਉਦੋਂ ਬਾਹਲਾ ਕੁਝ ਸੋਚ ਕੇ ਲੈਨੇ ਆ ਵੀ ਜਿਹੜਾ ਗਾਹਕ ਆਪਣੇ ਤੇ ਫਾਰਮ ਟਰੈਕ ਦਾ ਮਾਣ ਕਰਕੇ ਆਪਣੇ ਕੋਲੇ ਆਵੇ ਵੀ ਉੱਥੋਂ ਮਿਲੂਗਾ ਤੇ ਉਹਨੂੰ ਮਾੜੀ ਚੀਜ਼ ਮੱਥੇ ਲੱਗੇ, ਉਹ ਚੀਜ਼ ਆਪਾਂ ਲੈਂਦੇ।
ਹਾਂ, ਠੀਕ ਆ, ਠੀਕ ਆ ਬਾਈ। ਡਬਲ ਕਲੱਚ ਜਾਣਾ ਬਈ ਇਹ।
ਡਬਲ ਕਲੱਚ ਹੈ, ਤੇਰਾਂ ਛੇ ਅਠਾਈ ਦੇ ਟਾਇਰ ਆ ਚਾਰੇ, ਚੌਕੜਾ ਜਮਾ ਨਵਾਂ ਇਹਨੂੰ।
ਠੀਕ ਆ ਬਾਈ, ਝਾਕਾਂ ਦੀ ਲੋੜ ਨਹੀਂ।
ਇੰਜਨ ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ, ਜਿੱਡਾ ਕਹਿ ਦਈਏ ਓਡਾ ਵਧੀਆ ਟਰੈਕਟਰ ਹੈ।
ਠੀਕ ਆ, ਓਕੇ ਬਾਈ।
ਜੋ ਮਰਜ਼ੀ ਆਈਡੀ ਪ੍ਰੂਫ ਮਾਲਕ ਦਾ, ਜੋ ਮਰਜ਼ੀ ਕੁਝ ਲੈ ਲਓ, ਸਾਰਾ ਕੁਝ ਮਿਲੂ।
ਸਾਰਾ ਕੁਝ ਤੁਹਾਨੂੰ ਮਿਲੂਗਾ ਬਾਈ, ਪੁਰਾਣਾ ਟਰੈਕਟਰ ਕੱਟਿਆ ਜਾਊਗਾ ਨਾ ਬਾਈ।
ਹਾਂਜੀ, ਇੱਕ
ਠੀਕ ਆ ਬਾਈ। ਤੇ ਅਗਲਾ ਇਹ ਬਾਈ?
ਇਹ ਹੈਗਾ ਜੀ ਫੋਰਡ ਛੱਤੀ ਸੌ
ਫੋਰਡ ਛੱਤੀ ਸੌ।
ਮਾਡਲ ਉੱਨੀ ਸੌ ਤਰਾਨਵੇਂ, ਪੀ ਬੀ ਉਨੱਤੀ ਮੋਗੇ ਦਾ ਨੰਬਰ।
ਠੀਕ ਆ ਬਾਈ, ਮੌਕਾ ਸਾਂਭ ਲਈਏ।
ਮੌਕਾ ਸਾਂਭ ਲਈਏ ਦੋ ਟਰੈਕਟਰਾਂ ਦੇ ਹਨਾ।
ਮੌਕਾ ਮੌਕਾ ਤਾਂ ਸਾਂਭ ਲਓ।
ਠੀਕ ਆ ਬਈ, ਟਰੈਕਟਰ ਦੇਖੋ ਮਿੱਤਰੋ, ਫੁੱਲੀ ਕੋਕਾ ਪੀਸ ਹੈਗਾ, ਆਲ ਓਰੀਜਨਲ ਆ ਨਾ ਬਈ?
ਵੀਰੇ, ਓਰੀਜਨਲ ਟਰੈਕਟਰ ਆ। ਬਾਕੀ ਆਹ ਚੀਜ਼ਾਂ ਦੇਖੀ ਟਰੈਕਟਰ ਦੀਆਂ।
ਠੀਕ ਆ ਬਈ, ਕਿੰਨਾ ਸੋਹਣਾ ਪਿਆ ਨਾ ਟਰੈਕਟਰ।
ਆਹ ਚੀਜ਼ਾਂ ਚ ਆਹ ਸਾਰੀਆਂ ਚੀਜ਼ਾਂ, ਬਾਡੀ।
ਓਕੇ ਬਈ।
ਪਿਛਲੇ ਟਾਇਰ ਬਿਰਲਾ ਕੰਪਨੀ ਦੇ ਤੁਸੀਂ ਪੰਤਾਲੀ ਪੈਸੇ, ਅਗਲੇ ਟਾਇਰ ਜਮਾਂ ਬ੍ਰਾਂਡ ਨਿਊ।
ਠੀਕ ਆ ਬਈ।
ਜੇ ਕੇ ਕੰਪਨੀ ਦੇ।
ਤੇ ਜਿਹੜਾ ਬਈ ਫੋਰਡ ਹੈਗਾ, ਇਹ ਵੀ ਫਾਰਮ ਟਰੈਕ ਦੇ ਵਿੱਚੋਂ ਨਿਕਲਿਆ ਹੋਇਆ ਹੈਗਾ ਨਾ ਬਈ?
ਬਸ ਵੀਰੇ, ਛੱਤੀ ਸੌ ਨੂੰ ਜਦੋਂ ਮਾਡਲ ਉੱਚਾ ਹੋ ਗਿਆ, ਫਾਰਮ ਪੰਜਾਹ ਬਣਾਤਾ।
ਇਹਨਾਂ ਕੰਪਨੀ ਚੋਂ ਹੈ ਨਾ ਬਈ? ਠੀਕ ਆ।
ਠੀਕ ਹੈ, ਤੇ ਜਿਹੜਾ ਛੱਤੀ ਵੀਹ ਸੀ ਉਹਨੂੰ ਫਾਰਮ ਸੱਠ ਬਣਾਤਾ।
ਠੀਕ ਆ। ਲੈ ਬਈ, ਆ ਪਹਿਲਾਂ ਸਾਰੇ ਫੋਰਡ ਛੱਤੀ ਸੌ ਚੱਲਦੇ ਹੁੰਦੇ ਸੀ ਨਾ ਬਈ, ਜਿਵੇਂ ਆਪਾਂ ਕਹੀਏ ਨਾ।
ਹਾਂ, ਪਹਿਲਾਂ ਛੱਤੀ ਸੌ ਹੀ ਚੱਲਦਾ।
ਠੀਕ ਆ ਬਈ, ਟਰੈਕਟਰ।
ਸਾਰੇ ਮਗਰਾੜ ਮਰੂੜ ਇਹਦੇ ਨਾਲ ਦੇ ਆ ਬਾਈ।
ਓਕੇ ਬਈ।
ਠੀਕ ਹੈ, ਛਤਰੀ ਇਹਦੇ ਨਾਲ ਹੈ ਨਹੀਂ, ਟੌਪ ਲਿੰਕ ਡਰਾਈਵਰ ਇਹਦੇ ਨਾਲ ਹੈ, ਸੈਲਫ ਸਟਾਰਟ ਹੈ, ਬੰਪਰ ਲੱਗਿਆ ਹੋਇਆ, ਇੰਜਨ ਗੇਅਰ ਪੂਰਾ ਚੰਗਾ।
ਓਕੇ ਬਈ। ਠੀਕ ਹੈ ਜੀ।
ਫਸਟ ਪਾਰਟੀ, ਪੀਬੀ ਉਨੱਤੀ ਮੋਗੇ ਦਾ ਨੰਬਰ ਹੈ, ਉੱਨੀ ਸੌ ਤਰਾਨਵੇਂ ਮਾਡਲ।
ਠੀਕ ਆ ਜੀ। ਲੈ ਮਿੱਤਰੋ, ਪੁਰਾਣਾ ਖੁੰਦਾ ਗਾ ਸੱਚੀ ਮਿੱਤਰੋ, ਇੰਜਨ ਗੇਅਰ ਦੀ ਤਸੱਲੀ ਆ ਫੁੱਲ ਬਾਈ। ਤੇ ਰੇਟ ਬਈ ਇਹਦਾ?
ਰੇਟ ਵੀਰੇ ਛੋਟਾ ਜਿਹਾ ਰੇਟ ਹੈ ਇੱਕੋ ਹੀ ਇਹਦਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ।
ਸਿਰਫ ਇੱਕ ਲੱਖ ਤੇ ਪੰਦਰਾਂ ਹਜ਼ਾਰ ਆਫਰ ਦੇਵਾਂਗੇ ਮਿੱਤਰੋ। ਇੱਕ ਮਿੰਟ ਹੋਰ ਰੁਕ ਜਾਓ ਤੁਸੀਂ ਹੁਣ। ਤੇ ਅਗਲਾ ਇਹ ਫਾਰਮ ਟਰੈਕ ਪੰਜਾਹ ਦਾ ਬਈ।
ਇਹ ਉੱਨੀ ਸੌ ਸਤਾਨਵੇਂ ਮਾਡਲ ਹੈ, ਫਸਟ ਪਾਰਟੀ ਹੈ, ਪੀਬੀ ਉੱਨੀ ਬਰਨਾਲਾ ਨੰਬਰ ਹੈ।
ਠੀਕ ਆ ਬਾਈ। ਠੀਕ ਹੈ ਜੀ।
ਚਾਰੇ ਟਾਇਰ ਟਰੈਕਟਰ ਨੂੰ ਸੱਠ ਪੈਸੇ ਆ।
ਠੀਕ ਹੈ ਜੀ। ਓਕੇ ਬਾਈ, ਮਗਰਾਟ ਲੱਗਿਆ ਹੋਇਆ।
ਮਗਰਾੜ ਮਗਰਾੜ ਇਹਨੂੰ ਨਵੇਂ ਲੱਗੇ ਆ ਦੋ ਤਿੰਨ ਸਾਲ ਪਹਿਲਾਂ ਦੇ।
ਠੀਕ ਆ ਬਾਈ।
ਸ਼ੋ ਸਾਰੀ ਓਰੀਜਨਲ ਆ ਟਰੈਕਟਰ ਦੀ, ਪੀਲਕ ਜ਼ਰੂਰ ਹੈਗੀ ਆ ਉੱਪਰ।
ਓਕੇ ਬਾਈ। ਠੀਕ ਆ ਬਾਈ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਫੁੱਲ ਗਾਰੰਟੀ ਆ।
ਫੁੱਲ ਬਟਾ ਫੁੱਲ ਗਾਰੰਟੀ ਆ। ਠੀਕ ਆ ਬਾਈ।
ਠੀਕ ਆ, ਰਿਮ ਰੁਮ ਪੂਰੇ ਸਾਫ ਆ ਟਰੈਕਟਰ ਦੇ, ਕੋਈ ਜੰਗਾਲ ਨਹੀਂ।
ਆ ਲੈ ਬਈ, ਦੇਖ ਲਓ ਬਈ ਨਾ, ਜਿਵੇਂ ਬਾਈ ਕਹਿੰਦੇ ਸਤਾਰਾਂ ਅਠਾਰਾਂ ਮਾਡਲ ਵਰਗੇ ਰਿਮ ਪਏ ਨੇ ਨਾ ਬਈ ਇਹਦੇ।
ਹਾਂ, ਲਿੰਕਾਂ ਲੂੰਕਾਂ ਪੂਰੀਆਂ ਵਧੀਆ ਵੀਰੇ। ਛਤਰੀ ਇਹਦੇ ਨਾਲ ਹੈ ਨਹੀਂ, ਟੌਪ ਲਿੰਕ ਡਰਾਈਵਰ ਇਹਦੇ ਵੀ ਨਾਲ ਹੈਗੀ ਆ।
ਠੀਕ ਆ ਬਾਈ।
ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ।
ਠੀਕ ਆ ਬਾਈ। ਲੈ ਮਿੱਤਰੋ, ਤੇ ਮਾਡਲ ਬਾਈ?
ਮਾਡਲ ਇਹ ਉੱਨੀ ਸੌ ਸਤਾਨਵੇਂ ਆ, ਪੀਬੀ ਉੱਨੀ ਬਰਨਾਲਾ ਨੰਬਰ ਹੈ, ਫਸਟ ਪਾਰਟੀ।
ਲੈ ਮਿੱਤਰੋ, ਹੁਣ ਤੁਸੀਂ ਮੌਕਾ ਸਾਂਭ ਲਿਓ ਨਾ, ਇਹ ਜਿਹੜਾ ਰੇਟ ਬਾਈ ਬਰਾੜ ਬੋਲੂ ਨਾ, ਇਹਦੇ ਨਾਲੋਂ ਨਾ ਦਸ ਹਜ਼ਾਰ ਰੁਪਿਆ ਉੱਪਰ ਇਹ ਟਰੈਕਟਰ ਵਿਕਦੇ ਆਗੇ। ਰੇਟ ਇਹਦਾ?
ਇਹਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਲੈ ਮਿੱਤਰੋ, ਬਾਈ ਨਾ ਕਹਿੰਦਾ ਦੋਨਾਂ ਟਰੈਕਟਰਾਂ ਦਾ, ਇਹਦਾ ਤੇ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ, ਠੀਕ ਆ। ਮਤਲਬ ਕਹਿ ਸਕਦੇ ਆ ਕਿ ਇੱਕ ਲੱਖ ਪੰਦਰਾਂ ਪੰਦਰਾਂ ਦੋ ਲੱਖ ਤੀਹ ਹਜ਼ਾਰ ਹੋ ਗਿਆ।
ਹਾਂ, ਦੋ ਤੀਹ ਹੋ ਗਏ।
ਮੈਂ ਕਹਿੰਦਾ ਹੁਣ ਜੱਸ ਨੂੰ।
ਪਤਾ ਕੀ ਆ, ਯੈਸ ਨੋ ਤੁਸੀਂ ਕਹਿ ਦਿਓ, ਕੋਈ ਗੱਲ ਨਹੀਂ। ਫੇਰ ਵੀ ਨਾ ਜਦੋਂ ਕੋਈ ਭਰਾ ਆ ਜਾਂਦਾ, ਅਗਲਾ ਕਹਿੰਦਾ ਯਾਰ ਸਾਡਾ ਤੂੰ ਮਾਨ ਨਹੀਂ ਰੱਖਿਆ, ਅਸੀਂ ਪੰਜਾਹ ਕਿਲੋਮੀਟਰ ਤੋਂ ਹੀ, ਸੌ ਕਿਲੋਮੀਟਰ ਤੋਂ ਹੀ, ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਆ।
ਠੀਕ ਆ।
ਬਾਕੀ ਵੀਰੇ ਜਿਵੇਂ ਅੱਜ ਕੱਲ੍ਹ ਲੋਕ ਮੋਡੀਫਾਈ ਕਰਾਉਂਦੇ ਆ, ਮਕੈਨੀਕਲ ਇਹ ਟਰੈਕਟਰ ਦੋਨੇ ਬਹੁਤ ਟੌਪ ਦੇ ਆ, ਇੰਜਨ ਗੇਅਰਾਂ ਦੇ ਬਹੁਤ ਹੀ ਵਧੀਆ।
ਠੀਕ ਆ ਬਾਈ।
ਜੇ ਕਿਸੇ ਨੇ ਮੋਡੀਫਾਈ ਫੋਰਡ ਕਰਾਉਣਾ, ਫੋਰਡ ਕਰਾ ਲਏ, ਕਰਾ ਲਏ, ਕਾਗਜ਼ ਪੱਤਰ ਸਿਉਣੇ ਵਰਗੇ ਆ ਦੋਨਾਂ ਟਰੈਕਟਰਾਂ ਦੇ, ਫਸਟ ਓਨਰ ਹੈ।
ਠੀਕ ਆ ਬਾਈ। ਓਕੇ ਬਾਈ। ਓਕੇ ਬਾਈ।
ਠੀਕ ਹੈ, ਪੀਬੀ ਉਨੱਤੀ, ਪੀਬੀ ਉੱਨੀ।
ਇਹ ਵੀ ਉੱਨੀ ਮੋਗੇ ਦਾ ਤੇ ਬਰਨਾਲੇ ਦਾ।
ਹਾਂ, ਬਰਨਾਲੇ ਦਾ ਜੀ।
ਠੀਕ ਆ ਬਾਈ ਜੀ, ਸੱਤਰ ਕਿਲੋਮੀਟਰ ਦੂਰ ਦਾ ਨੇੜੇ ਤੇੜੇ ਦਾ ਫਾਸਲਾ ਹੋ ਗਿਆ। ਤੇ ਜੱਸ ਨੂੰ ਕਹਿਦਾ।
ਕਹਿਦਾ ਲੈ ਮਿੱਤਰੋ, ਦੋਨੇ ਟਰੈਕਟਰ ਲੈ ਜਾਓ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੇ।
ਕਹਿ ਦੇ, ਕੋਈ ਗੱਲ ਨਹੀਂ, ਜਿਵੇਂ ਤੈਨੂੰ ਠੀਕ ਲੱਗਦਾ। ਨਹੀਂ, ਬਾਹਲਾ ਧੱਕਾ ਹੋ ਗਿਆ।
ਜੈਸ ਨੋ, ਇੱਕ ਰੁਪਿਆ ਨਹੀਂ ਬਈ, ਨਾ ਹੀ ਤੁਹਾਨੂੰ ਕੋਈ ਤੇਲ ਖਰਚਾ, ਨਾ ਹੀ ਚਾਬੀ, ਨਾ ਕੁਛ ਮਿਲੇ, ਠੀਕ ਆ। ਇੱਕ ਲੱਖ ਪੰਜ ਹਜ਼ਾਰ ਦਾ ਇਹ ਰਹਿ ਗਿਆ ਤੇ ਇੱਕ ਲੱਖ ਪੰਜ ਹਜ਼ਾਰ ਦੀ ਇਹ ਰਹਿ ਗਿਆ। ਜੈਸ ਔਰ ਨੋ ਆ ਮਿੱਤਰੋ ਅੱਗੇ ਨਾਲੋਂ।
ਪਤਾ ਕੀ ਗੱਲ ਆ, ਆ ਤਾਂ ਕੋਈ ਗੱਲ ਨਹੀਂ, ਇੱਕ ਲੱਖ ਪੰਜ ਹਜ਼ਾਰ ਦਾ ਦੇ ਦਿਆਂਗੇ, ਉਹ ਇੱਕ ਲੱਖ ਪੰਜ ਹਜ਼ਾਰ ਦਾ ਦੇ ਕੇ ਲੋਟ ਨਹੀਂ ਆਉਂਦਾ ਯਾਰ।
ਜੈਸ ਨੋ ਹੀ ਕਰਦੇ ਯਾਰ, ਕੁਛ ਨਹੀਂ ਹੁੰਦਾ।
ਇਸ ਨੂੰ ਫਿਰ ਹੁਣ ਤੂੰ ਕਰਤੀ ਗੱਲ, ਪਰ ਚੱਲ ਕੋਈ ਨਹੀਂ, ਆਪਾਂ ਜਦੋਂ ਕਹੀ ਦਿੱਤੀ ਜਿਹੜੀ ਗੱਲ ਉਹਦੇ ਤੋਂ ਨਹੀਂ ਭੱਜਦੇ ਗੱਲ, ਪਰ ਉਹਦੇ ਉਹ ਤਾਂ ਇੱਕ ਪੈਸੇ ਵੱਟੇ ਪੈਸੇ ਵੱਟਣੇ ਆ ਇੱਕ ਪੰਜ ਚ।
ਠੀਕ ਆ, ਠੀਕ ਹੈ, ਮਤਲਬ ਕੱਟਿਆ ਹੋਇਆ ਟਰੈਕਟਰ ਲਾ ਲਈ ਨਾ ਚਾਹੀਦੀ ਹੈ ਹਨਾ ਬਈ, ਜਿਵੇਂ ਆਇਆ ਟਰੈਕਟਰ ਉਵੇਂ ਤੋਰਨ ਵਾਲਾ ਮਤਲਬ ਹੋ ਗਿਆ ਨਾ ਬਈ।
ਹਾਂ, ਇਹ ਦੋਨੇ ਟਰੈਕਟਰ ਵਿੱਚ ਹੀ ਕੱਟੇ ਆ, ਠੀਕ ਆ ਨਾ?
ਠੀਕ ਆ ਬਾਈ, ਦੋਨੇ ਕੱਟਿਆ ਗਏ।
ਹਾਂ, ਜਿਹੜਾ ਆਹ ਟਰੈਕਟਰ ਹੈ ਬਹੁਤ ਬਹੁਤ ਵਧੀਆ ਪਾਰਟੀ ਤੋਂ ਕੱਟਿਆ, ਮੁਲਾਜ਼ਮ ਹੈ ਮੁੰਡਾ ਸੰਗਰੂਰ ਤੋਂ ਜਿਹਤੋਂ ਆਪਾਂ ਕੱਟਿਆ, ਠੀਕ ਹੈ।
ਓਕੇ ਬਾਈ, ਓਕੇ, ਠੀਕ ਹੈ ਬਾਈ।
ਜੇ ਕਿਸੇ ਭਰਾ ਨੂੰ ਆਏ ਹੋਵੇ ਵੀ ਖਾਣੀ ਆਪਾਂ ਰੇਟ ਬਾਹਲਾ ਕਹਿਣੇ, ਆਪਾਂ ਉਹਦਾ ਕੰਟੈਕਟ ਨੰਬਰ ਪਹਿਲਾਂ ਦੇ ਦਾਂਗੇ, ਉਦੋਂ ਬਾਅਦ ਬੰਦਾ ਲੈਣ ਆ ਉਹਨੂੰ ਇੰਜਨ ਗੇਅਰ ਦੀ ਉਹ ਤੋਂ ਤਸੱਲੀ ਕਰ ਲੈ ਵੀ ਕਿੰਨੇ ਪੈਸੇ ਤੇਰੇ ਲੱਗੇ ਹੋਏ।
ਲੈ ਵੀ ਮਿੱਤਰੋ,
ਹੋਰ ਦੱਸ।
ਠੀਕ ਆ ਜੀ। ਮਤਲਬ ਮਿੱਤਰੋ ਫੁੱਲ ਗਾਰੰਟੀ ਆ ਬਾਈ ਬਰਾੜ ਦੇ ਹਨਾ, ਤੇ ਤੁਸੀਂ ਵੀ ਬਾਈ ਗਾਰੰਟੀ ਨਾਲ ਆਇਓ, ਜੈਸ ਔਰ ਨੋ ਵਾਲਾ ਰੇਟ ਲੈ ਕੇ ਹਨਾ ਬਾਈ।
ਹਾਂਜੀ,
ਠੀਕ ਆ ਬਾਈ, ਆਜੋ ਮਿੱਤਰੋ, ਦੋ ਫਾਰਮ ਟਰੈਕ ਤੁਹਾਨੂੰ ਹੋਰ ਦਿਖਾਉਣੇ ਹੈਗੇ। ਕਿੰਗ ਆਗਾ ਬਾਈ, ਵੈਸੇ ਤਾਂ ਨਾ ਚਾਹੀਦੀ ਜਿਹੜਾ ਮਰਜ਼ੀ ਫਾਰਮ ਟਰੈਕ ਲੀਟ ਲੈਣਾ ਹੋਵੇ ਨਾ ਉਰੇ ਆ ਜਾਓ, ਮੋਟਰ ਨਹੀਂ ਦਿੰਦਾ ਹੈਗਾ, ਰਾਤ ਨੂੰ ਜਦੀ ਬਾਰਾਂ ਵਜੇ ਕਾਲ ਕਰ ਲਿਓ। ਇਹ ਬਈ ਫਾਰਮ ਟਰੈਕ।
ਇਹ ਦੋ ਹਜ਼ਾਰ ਨੌ ਮਾਡਲ ਹੈ, ਹਰਿਆਣਾ ਨੰਬਰ, ਫਸਟ ਓਨਰ ਹੈ, ਠੀਕ ਹੈ।
ਠੀਕ ਆ ਬਾਈ, ਓਕੇ ਬਾਈ,
ਜੋ ਕਾਗਜ਼ ਪੱਤਰ ਵੀਰੇ ਦਾ ਮਰਜ਼ੀ ਲੈ ਲਿਓ, ਨਾ ਇਹ ਹੁੰਦਾ ਨਹੀਂ ਹੈਗਾ ਕਿਉਂਕਿ ਡਾਊਨ ਮਾਡਲ ਆ ਗਿਆ।
ਓਕੇ ਬਾਈ,
ਟਾਇਰ ਇਹਦੇ ਚੌਕੜਾ ਨੱਬੇ ਪੈਸੇ ਆ ਕੰਪਨੀ ਦਾ, ਡਬਲ ਕਲੱਚ ਦੇ ਵਿੱਚ ਹੈ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ, ਠੀਕ ਹੈ।
ਠੀਕ ਆ ਬਾਈ, ਓਕੇ ਓਕੇ ਬਾਈ।
ਡਿਮਾਂਡ ਆਪਾਂ ਇਹਦੀ ਕੁਝ ਵੀ ਕਰੀਏ, ਦੋ ਸੱਤਰ ਕਰੀਏ, ਪੈਂਹਠ ਕਰੀਏ, ਸੱਠ ਕਰੀਏ, ਢਾਈ ਲੱਖ ਰੁਪਏ ਦਾ ਟਰੈਕਟਰ ਦੇ ਦੇ।
ਲੈ ਮਿੱਤਰੋ ਢਾਈ ਲੱਖ ਦਾ।
ਬਾਕੀ ਆਏ ਬੰਦੇ ਦਾ ਉਹ ਚੋਂ ਆਪਾਂ ਮਾਣ ਕਰ ਦਿਆਂਗੇ ਜਿੰਨਾ ਆਪਾਂ ਕਰ ਸਕਦੇ ਹੋ।
ਠੀਕ ਆ ਬਾਈ, ਲੋਨ ਹੋਣਾ ਨਹੀਂ ਬਾਈ ਹਨਾ।
ਲੋਨ ਹੋਣਾ ਨਹੀਂ ਵੀਰੇ।
ਠੀਕ ਆ ਬਾਈ, ਪੀਵੀ ਤੇਰਾਂ ਸੰਗਰੂਰ ਦਾ ਨੰਬਰ ਆ ਮਿੱਤਰੋ, ਕੰਡੀਸ਼ਨ ਐਚ ਆਰ ਤੇਰਾਂ, ਠੀਕ ਹੈ, ਮਾਂ ਬਣੇ ਸੰਗਰੂਰ ਦਾ ਨੰਬਰ ਐਚ ਆਰ ਤੇਰਾਂ, ਠੀਕ ਹੈ ਮਿੱਤਰੋ, ਹਰਿਆਣਾ ਨੰਬਰ ਤੱਕ, ਪਹਿਲੀ ਪਾਰਟੀ ਦਾ ਗਾ, ਠੀਕ ਹੈ ਬਾਈ।
ਨਹੀਂ, ਇਹ ਐਚ ਆਰ ਤੇਰਾਂ ਨੰਬਰ ਹੈ, ਹਰਿਆਣਾ ਨੰਬਰ, ਹਰਿਆਣਾ ਤੇਰਾਂ ਹੈ, ਪਹਿਲੀ ਪਾਰਟੀ ਹੈ
ਤੇ ਅਗਲਾ ਫਾਰਮ ਟਰੈਕ ਸੁਪਰ ਮੈਕਸ ਇਹ ਮਾਡਲ ਆ ਗਿਆ ਬਾਈ।
ਵੀਰੇ। ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫੁੱਲ ਟੌਪ ਵਾਲਾ ਮਾਡਲ ਹੈ ਟਰੈਕਟਰ, ਠੀਕ ਹੈ, ਜਮਾ ਬ੍ਰਾਂਡ ਨਿਊ ਕੰਡੀਸ਼ਨ ਹੈ।
ਓਕੇ ਬਾਈ, ਠੀਕ ਆ ਬਾਈ, ਜਮਾ ਕੋਕਾ,
ਆਹ ਦੇਖ, ਇੱਕ ਚੀਜ਼ ਦਿਖਾਉਣਾ ਤੈਨੂੰ, ਆਹ ਓਕੇ ਦਾ ਸਟਿੱਕਰ ਆ ਪਿਆ, ਮਗਰਾੜ ਦੇਖੀ ਅੰਦਰੋਂ,
ਠੀਕ ਆ, ਦੁੱਧ ਵਰਗੇ।
ਅੱਧੇ ਟਾਇਰ ਆ ਪਿਛਲੇ ਐਮ ਆਰ ਐਫ ਦੇ, ਅੱਗੇ ਛੇ ਪੰਜਾਹ ਸੋਲਾਂ ਦੇ ਰੇਡੀਅਲ ਜਮਾ ਨਵੇਂ, ਕਿ ਫੁੱਲ ਟੌਪ ਮਾਡਲ ਹੈ, ਕਿਤੇ ਵੀ ਟਰੈਕਟਰ ਦੇ ਐ ਨਹੀਂ ਹੋਊਗਾ।
ਓਕੇ ਬਾਈ, ਨਵੇਂ ਆ ਗਏ, ਪਾਵਰ ਸਟੀਅਰਿੰਗ ਆਣਾ ਬਾਈ।
ਦੇਖ ਜਿਹੜਾ ਨਿਕਲ ਵਾਲੀ ਗੱਲ ਕਰਦੇ, ਦੇਖ ਨਵੇਂ ਦੇ ਨਹੀਂ ਐ ਚਮਕਦਾ ਹੁੰਦਾ,
ਲੈ ਠੀਕ ਆ ਬਾਈ, ਆ ਦੇਖੋ ਬਈ, ਆ ਕਿੰਨਾ ਸੋਹਣਾ ਪਿਆ ਨਾ ਟਰੈਕਟਰ ਵੇਖਿਓ ਨਾ ਬਾਈ, ਜਮਾ ਨਵਾਂ।
ਜਮਾ ਜਮਾ ਨਵਾਂ ਟਰੈਕਟਰ ਹੈ ਵੀਰੇ, ਜਮਾ ਕਿਤੇ ਵੀ ਕਲਮ ਲੱਗੀ ਹੋਵੇ ਟਰੈਕਟਰ ਦੇ ਆਪਾਂ ਦੇਣਦਾਰ ਹੋਵਾਂ।
ਠੀਕ ਆ ਬਾਈ, ਆਉਣ ਜਾਣ ਦਾ ਖਰਚਾ ਲੈ ਬਾਈ।
ਹਾਂ ਯਾਰ, ਫੁੱਲ ਜ਼ਿੰਮੇਵਾਰੀ ਹੈ, ਸਾਰੇ ਸਟਿੱਕਰ ਸ਼ੋ ਦੇ ਸਾਰੇ ਨਾਲ ਦੇ ਆ, ਠੀਕ ਆ।
ਠੀਕ ਆ ਬਾਈ,
ਨਹੀਂ ਸੁਪਰ ਮੈਕਸ ਦੇ ਵਿੱਚ ਵੀਰੇ ਕੀ ਹੁੰਦਾ ਆ, ਅੰਦਰੋਂ ਨਾ ਲਾਈਟਾਂ ਦੇ ਬੀਮ ਗਲ ਜਾਂਦੇ, ਛੋਟੀ ਜੀ ਇਸ ਮਾਡਲ ਨੂੰ ਉਹ ਆਈ।
ਠੀਕ ਆ ਬਾਈ, ਠੀਕ ਆ ਬਾਈ, ਪਰ ਇਹ ਵੀ ਇੰਨਾ ਸੋਹਣਾ ਪਿਆ ਗਾ ਜੀ। ਠੀਕ ਆ,
ਆਹ ਚੀਜ਼ਾਂ ਦੇਖੋ ਕਿ ਆਪਾਂ ਬੰਪਰ ਵੀ ਪੇਂਟ ਨਹੀਂ ਕਰਾਇਆ ਟਰੈਕਟਰ ਦਾ।
ਓਕੇ ਬਾਈ।
ਹਾਂ, ਆਹ ਲੈਫਟ ਪੰਪ ਚੇਂਜ ਹੋਏ ਵੇ ਸੀ, ਆਪਾਂ ਪੇਂਟ ਨਹੀਂ ਕਰਾਏ ਵੀਰੇ।
ਲੈ ਮਿੱਤਰੋ, ਠੀਕ ਹੈ, ਲੈ ਵੀ ਉਵੇਂ ਦਾ ਉਵੇਂ ਹੀ ਹੈਗਾ ਅੱਗੇ ਬਸ ਜਿਵੇਂ ਬਈ ਬਰਾੜ ਨੇ ਪਹਿਲੇ ਸ਼ੁਰੂ ਚ ਕਹਿਤਾ ਸੀ ਹਨਾ ਵੀ ਬਈ ਖਾਸੀਅਤ ਹੈਗੀ ਆਪਣੀ ਹਨਾ ਵੀ ਕੋਈ।
ਠੀਕ ਹੈ, ਉਵੇਂ ਦਾ ਉਵੇਂ ਜਮਾਂ ਜਮਾਂ ਨਵਾਂ ਟਰੈਕਟਰ ਹੈ ਵੀਰੇ। ਆਹ ਦੇਖੋ, ਜਿੱਦਾਂ ਦਾ ਨਵਾਂ ਆਇਆ, ਬੰਦੇ ਦੀਆਂ ਟੂਪਾਂ ਪੱਕੀਆਂ ਕਸੀਆਂ ਹੋਈਆਂ। ਆ ਇੱਕ ਗੱਲ ਹੈ, ਆ ਪੈਡਲ ਦੇ ਉੱਪਰ ਪੈਰ ਟੇਕਦਾ, ਇੱਥੋਂ ਦੇਖ ਲਓ, ਆਹ ਪੀਟੀਓ ਲੀਵਰ ਦੇਖ ਲਓ।
ਠੀਕ ਆ ਬਈ, ਫੁੱਲੀ ਸੋਹਣਾ ਗਾ।
ਫਿਰ ਆ ਜੇ ਜ਼ਿਆਦਾ ਟਰੈਕਟਰ ਵੀਰੇ ਚੱਲਿਆ ਜਿਹੜਾ, ਉਹ ਆਹ ਥਾਵਾਂ ਤੋਂ ਰੰਗ ਲਊਗਾ। ਠੀਕ ਹੈ, ਹਾਂ ਟਰੈਕਟਰ ਮੈਂ ਤੁਹਾਨੂੰ ਦੱਸ ਵੀ ਦਿੰਨਾ ਕਿੰਨਾ, ਚੌਂਤੀ ਸੌ ਤੇ ਇਕਿਆਸੀ, ਚੌਂਤੀ ਸੌ ਤੇ ਅੜਤਾਲੀ ਘੰਟੇ ਟਰੈਕਟਰ ਓਰੀਜਨਲ ਚੱਲਿਆ,
ਹਾਂ, ਮਾਰ ਮਾਰ ਜੋ ਕਹਿਣਾ ਬਈ। ਠੀਕ ਹੈ, ਚੌਂਤੀ ਸੌ ਅੜਤਾਲੀ।
ਅੜਤਾਲੀ ਘੰਟੇ। ਜੋ ਮਰਜ਼ੀ ਕਾਗਜ਼ ਪੱਤਰ ਲੈ ਲਿਓ, ਕੈਸ਼ ਦਾ ਟਰੈਕਟਰ ਹੈ, ਕੱਲੇ ਕਲੱਚ ਨੂੰ ਚਾਬੀ ਲੱਗੀ ਹੈ, ਹੋਰ ਟਰੈਕਟਰ ਦੇ ਕਿਤੇ ਚਾਬੀ ਨਹੀਂ ਹੈਗੀ।
ਠੀਕ ਆ ਬਈ, ਠੀਕ ਆ ਬਈ,
ਠੀਕ ਹੈ, ਫਿਰ ਆ ਜਿਵੇਂ ਸਲੈਂਸਰ ਹੋ ਗਿਆ ਵੀਰੇ, ਆਹ ਚੀਜ਼ਾਂ ਹੋ ਗਈਆਂ।
ਠੀਕ ਆ ਬਈ। ਆਹ ਦੇਖੋ ਬਈ, ਆ ਵੀ ਪੂਰੀ ਫੁੱਲੀ ਸਾਫ ਪਈ ਆ।
ਹਾਂ ਜੀ,
ਠੀਕ ਆ ਬਈ, ਮਾਡਲ ਸੀ ਬਈ ਇਹ?
ਮਾਡਲ ਵੀਰੇ ਦੋ ਹਜ਼ਾਰ ਗਿਆਰਾਂ, ਠੀਕ ਹੈ ਨਾ ਜੀ, ਫੁੱਲ ਟੌਪ ਵਾਲਾ ਮਾਡਲ ਹੈ, ਸੁਪਰ ਮੈਕਸ ਮਾਡਲ ਹੈ ਇਹ, ਪਹਿਲੀ ਪਾਰਟੀ ਦਾ।
ਠੀਕ ਆ ਜੀ। ਰੇਟ ਬਈ
ਰੇਟ ਇਹਦਾ ਹੈਗਾ, ਮੰਗਣ ਨੂੰ ਕੁਛ ਮੰਗ ਲਗੇ, ਰੇਟ ਇਹਦਾ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ।
ਦੇਣ ਨਾਲ।
ਬਸ ਕੋਈ ਨਹੀਂ, ਉਹ ਚੋਂ ਮਾਣ ਤਾਣ ਕਰ ਦਿਆਂਗੇ ਜਿਹੜਾ ਬੰਦਾ ਆਪਣੀ ਵੀਡੀਓ। ਬਾਕੀ ਯਾਰ ਇਹ ਪਤਾ ਕੀ ਗੱਲ ਆ, ਇਹਨੂੰ ਤੇਰਾ ਆਪਦਾ ਹੀ ਮਨ ਜਾਇਆ ਨਹੀਂ ਲੱਗੀ ਜਾਂਦਾ ਵੀ ਮੈਨੂੰ ਸੋਹਣਾ ਬਾਹਲਾ ਲੱਗੀ ਜਾਂਦਾ ਖੜਾ।
ਹਾਂ ਸਹੀ, ਮੈਂ ਖੁਦ ਕਹਿਣ ਲੱਗਿਆ ਜੀ ਬਈ ਮਾਂ ਸਤਾਰਾਂ ਅਠਾਰਾਂ ਮਾਡਲ ਹੋਊਗਾ ਟਰੈਕਟਰ ਘੱਟੋ ਘੱਟ।
ਇਹ ਇਹ ਟਰੈਕਟਰ ਨਾ ਜਿਹੜੇ ਗਿਆਰਾਂ ਬਾਰਾਂ ਤੇਰਾਂ ਚ ਸੁਪਰ ਮੈਕਸ ਆਇਆ ਸੀ, ਇਹ ਤਾਂ ਬਸ ਇਹ ਮੰਨ ਲਓ ਵੀ ਜਿਵੇਂ ਕੋਈ ਚੰਗਾ ਸਰਦਾਰ ਬੰਦਾ ਹੁੰਦਾ ਨੇ, ਆਪਾਂ ਪਿੰਡ 'ਚ ਕਹਿੰਦੇ ਆ ਫਲਾਨਾ ਸਰਦਾਰ ਆ ਯਾਰ, ਉਹ ਚਿੱਟੇ ਕੱਪੜੇ ਪਾ ਕੇ ਰੱਖਦਾ।
ਹਾਂ ਹਾਂ ਜੀ, ਹਾਂ ਜੀ, ਠੀਕ ਹੈ,
ਇਹ ਬਸ ਇਹ ਸਰਦਾਰੀ ਟਰੈਕਟਰ ਹੈ ਬਸ।
ਠੀਕ ਹੈ ਜੀ। ਫਾਰਮ ਟਰੈਕ।
ਫਾਰਮ ਟਰੈਕ ਦੇ ਵਿੱਚ ਵੀ ਆਹ ਮਾਡਲ ਯਾਰ ਜ਼ਿਆਦੇ, ਇਹਦੀ ਵਿਕਰੀ ਵੀ ਵੱਧ ਹੈ ਵੀਰੇ।
ਠੀਕ ਹੈ, ਓਕੇ ਬਾਈ,
ਜਿਹੜੇ ਬੰਦੇ ਵਿਕਰੀ ਆ, ਜਿਵੇਂ ਆਲੂ ਲਾਉਂਦੇ ਜਿਹੜੇ ਭਰਾ, ਉਹ ਵੀ ਬਹੁਤ ਜ਼ਿਆਦਾ ਲੈਂਦੇ ਆ, ਸੁਪਰ ਮੈਕਸ ਨੂੰ ਲੈਂਦੇ ਆ।
ਠੀਕ ਆ ਬਾਈ,
ਜਿਵੇਂ ਈ ਪੀ ਆਈ ਆਇਆ ਇਹਦੇ ਵਿੱਚ ਹੈ ਤਾਂ ਉਹ ਵੀ ਫਾਰਮ ਟਰੈਕ ਹੈ, ਉਹਨੂੰ ਘੱਟ ਲੈਂਦੇ ਆ, ਇਹਨੂੰ ਜ਼ਿਆਦਾ ਲੈਂਦੇ ਆ।
ਠੀਕ ਆ, ਠੀਕ ਆ ਬਾਈ,
ਬਾਕੀ ਇਹੋ ਜਿਹਾ ਟਰੈਕਟਰ ਗਿਆਰਾਂ ਬਾਰਾਂ ਮਾਡਲ ਚੰਗਾ ਟਰੈਕਟਰ ਛੇਤੀ ਨਹੀਂ ਮਿਲਦਾ, ਕਿਉਂਕਿ ਅਕਸਰ ਟਾਈਮ ਹੋ ਗਿਆ, ਚਲਾਈ ਜ਼ਿਆਦੇ ਹੋ ਗਈ।
ਮਿਲਦਾ ਹੈਗਾ। ਠੀਕ ਆ ਬਾਈ,
ਇਹ ਤਾਂ ਆਪਣੇ ਲੋਕਲੀ ਆਪਾਂ ਟਰੈਕਟਰ ਲਿਆ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਕੈਸ਼ ਦਾ ਟਰੈਕਟਰ ਹੈ, ਜੋ ਮਰਜ਼ੀ ਆਈਡੀ ਪ੍ਰੂਫ ਲੈ ਲੈਣ ਬੰਦੇ ਦਾ। ਵੈਸੇ ਤਾਂ ਯਾਰ ਸਾਡੀ ਸੋਚ ਆ, ਅਸੀਂ ਪ੍ਰੂਫ ਤੋਂ ਬਿਨਾਂ ਟਰੈਕਟਰ ਲੈਂਦੇ ਨਹੀਂ।
ਠੀਕ ਆ ਬਾਈ, ਕਿਉਂਕਿ ਕਾਪੀ ਕਾ ਜਾਂਦਾ ਮਾੜਾ ਤਾਂ ਇੰਜਨ ਦਾ ਜਾਈ ਮਰਜ਼ੀ ਹੋਵੇ ਤੇ ਕਹਿਣਾ ਵਜੇ ਬਾਈ।
ਹਾਂ ਨਹੀਂ, ਆਪਾਂ ਲੈਂਦੇ ਨਹੀਂ ਵੀਰੇ, ਕਿਉਂਕਿ ਆਪਾਂ ਪੂਰਾ ਸੋਚ ਸਮਝ ਕੇ ਚੀਜ਼ ਲੈਣੀ ਆ। ਲੈਣ ਵੇਲੇ ਕੋਈ ਇਹ ਨਹੀਂ ਹੈਗਾ ਵੀ ਆਪਾਂ ਇਹੀ ਸੋਚ ਲਿਆ ਵੀ ਆਪਾਂ ਇਹ ਚੋਂ ਕਮਾਈ ਦਸ ਹਜ਼ਾਰ ਪੰਦਰਾਂ ਹਜ਼ਾਰ ਕਰ ਲਈਏ, ਨਾ ਇਹ ਨਹੀਂ, ਆਪਾਂ ਕਮਾਈ ਨਹੀਂ।
ਓਕੇ,
ਆਪਣੀ ਸੋਚ ਇਹ ਆ ਵੀ ਜਿਹੜਾ ਇੱਕ ਵਾਰੀ ਆਪਣੇ ਤੋਂ ਬੰਦਾ ਲੈ ਗਿਆ ਉਹ ਦੁਬਾਰੇ ਆਵੇ, ਬਸ ਸਭ ਤੋਂ ਵੱਡੀ ਇਹ ਸੋਚ ਹੈ।
ਦੁਬਾਰਾ ਯਾਦ ਰੱਖਿਓ। ਠੀਕ ਆ ਬਾਈ, ਠੀਕ ਆ ਬਾਈ,
ਬਾਕੀ ਇਹ ਫਾਰਮ ਟਰੈਕ ਨਾਲ ਆਪਣਾ ਮੋਹ ਹੈ, ਠੀਕ ਹੈ, ਆਪਾਂ ਦਿਲੋਂ ਲੈ ਕੇ ਇਸੇ ਨੂੰ ਖੁਸ਼ ਹਾਂ।
ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਕੋਈ ਵੀ ਟਰੈਕਟਰ ਖਰੀਦ ਸਕਦੇ ਹੋਗੇ। ਤੇ ਮੇਨ ਲੋਕੇਸ਼ਨ ਹੈਗੀ ਆ ਕਿ ਬਾਈ ਬਠਿੰਡੇ ਦੇ ਨੇੜੇ ਪਿੰਡ ਦਿਆਉਣਾ ਨਾ ਬਾਈ।
ਦਿਉਣ। ਬਾਕੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਟਾਈਮ ਇੰਨਾ ਵੀਰੇ ਹੁੰਦਾ ਨਹੀਂ। ਇੰਸਟਾਗ੍ਰਾਮ ਫੇਸਬੁੱਕ ਤੇ ਆਪਣਾ ਪੇਜ ਆ ਬਰਾੜ ਟਰੈਕਟਰ ਡਬਲ ਜ਼ੀਰੋ ਬਾਈ, ਤੇ ਕੱਲੇ ਕੱਲੇ ਦੀ ਵੀਡੀਓ ਉੱਥੇ ਪਾਈ ਹੋਈ ਆ, ਉੱਥੇ ਚੈੱਕ ਕਰ ਲਿਓ। ਹਰ ਇੱਕ ਚੀਜ਼ ਆਪਾਂ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ, ਠੀਕ ਆ।
ਠੀਕ ਹੈ, ਓਕੇ ਬਾਈ।
ਉਸ ਤੋਂ ਬਾਅਦ ਫੋਨ ਨੰਬਰ ਆਪਣਾ ਹੈਗਾ ਛਿਆਨਵੇਂ ਪੰਜ ਸੌ ਇਕੱਤੀ ਡਬਲ ਜ਼ੀਰੋ ਚਾਰ ਸੌ ਨੜਿਨਵੇਂ, ਇਹੀ WhatsApp number ਹੈ।
ਡਬਲ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ।
ਜੇ ਕਿਸੇ ਨੇ WhatsApp ਤੇ ਕੋਈ ਮੈਸੇਜ ਭੇਜਣਾ ਜਾਂ ਕੋਈ ਗੱਲ ਕਰਨੀ ਹੈ, ਜਦੋਂ ਮਰਜ਼ੀ ਭੇਜ ਸਕਦਾ। ਬਾਕੀ ਸਭ ਤੋਂ ਮੇਨ ਗੱਲ ਹੈ ਵੀ ਆਪਾਂ ਜਿਹੜੇ ਐਨ ਆਰ ਵੀਰ ਆ ਬਾਹਰ ਰਹਿੰਦੇ ਆ ਪੰਜਾਬ ਦੇ ਭਰਾ, ਉਹਨਾਂ ਦਾ ਮੈਂ ਆਪਦੇ ਦਿਲੋਂ ਧੰਨਵਾਦ ਕਰਦਾ।
ਠੀਕ ਹੈ, ਠੀਕ ਆ ਬਾਈ।
ਠੀਕ ਹੈ ਜੀ, ਉਹਨਾਂ ਨੂੰ ਆਪਾਂ ਬਹੁਤ ਟਰੈਕਟਰ ਦਿੱਤੇ ਆ।
ਠੀਕ ਠੀਕ ਆ ਬਾਈ।
ਉਹ ਬਾਹਰ ਬੈਠੇ ਆ, ਆਪਾਂ ਤੋਂ ਫੋਨ ਤੇ ਲੈਂਦੇ ਆ। ਆਪਾਂ ਵੀ ਕਦੇ ਇਹ ਸੋਚ ਕੇ ਨਹੀਂ ਦਿੱਤਾ ਵੀ ਯਾਰ ਉਹ ਉਹ ਬੰਦਾ ਕਿਹੜਾ ਵੇਖਣ ਆਇਆ, ਉਹਨੂੰ ਦੇ ਦਿਓ।
ਠੀਕ ਆ,
ਸੌਦੇ ਹੋਏ ਤੋਂ ਬਾਅਦ ਵੀ ਜੇ ਆਪਦੇ ਮਨ ਨੂੰ ਕੋਈ ਕਮੀ ਲੱਗੇ ਤਾਂ ਵੀ ਆਪਾਂ ਕੱਢ ਕੇ ਤੋਰਨਾ, ਚਾਹੇ ਸੌਦਾ ਹੋ ਗਿਆ।
ਤਾਂ ਵੀ ਪੂਰੀ ਕਰਕੇ ਦੇਵਾਂਗੇ ਨਾ।
ਇਹ ਨਹੀਂ ਸੋਚਿਆ ਵੀ ਆਪਾਂ ਦਸ ਬਚਾ ਲਿਆ, ਇਹ ਸੋਚ ਲਈਦਾ ਵੀ ਪੰਜ ਇਹਦੇ ਤੇ ਲਾ ਦੇ, ਭਾਵੇਂ ਪੰਜ ਹੀ ਬਚ।
ਠੀਕ ਆ ਬਾਈ। ਠੀਕ ਆ ਬਾਈ। ਬਾਕੀ ਨਾ ਬਾਈ ਇੱਕ ਵਾਰੀ ਬਰਾੜ ਬਾਈ ਨੂੰ ਤੁਸੀਂ ਮਿਲ ਕੇ ਜਾਇਓ ਹਨਾ ਬਾਈ, ਦਿਲ ਦਾ ਪੂਰਾ ਸਾਫ ਬੰਦਾ ਗਾ। ਜਦੋਂ ਤੁਸੀਂ ਉਰੋਂ ਟਰੈਕਟਰ ਖਰੀਦ ਕੇ ਲੈ ਕੇ ਜਾਓਗੇ ਨਾ, ਤੁਸੀਂ ਵੀ ਬਾਈ ਖੁਸ਼ ਹੋ ਕੇ ਜਾਓਗੇ। ਬਾਕੀ ਬਾਈ ਸੰਪਰਕ ਜ਼ਰੂਰ ਕਰ ਲਿਓ। ਠੀਕ ਆ ਬਾਈ ਬਰਾੜ, ਧੰਨਵਾਦ ਬਾਈ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।
ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।